AWAZ-E-KHALAK channel ਦੇ ਵਿੱਚ ਇਨਸਾਫ ਦੇ ਪੁਜਾਰੀਆਂ, ਸੱਚ ਦੇ ਪਾਂਧੀਆਂ ਤੇ ਹਰ ਪੰਜਾਬ ਤੇ ਦੇਸ਼ ਪ੍ਰੇਮੀ ਦਾ ਪੁਰਜ਼ੋਰ ਸਵਾਗਤ ਹੈ। ਬਹੁਤ ਪੰਜਾਬ ਦੇ ਵਿੱਚ Captain Amarinder Singh ਦੇ ਇਸ ਬਿਆਨ ਤੇ ਚਰਚਾ ਚੱਲ ਰਹੀ ਆ, ਜਿਹਦੇ 'ਚ ਉਹਨਾਂ ਨੇ ਇੱਕ ਲੇਖਕਾ ਦੇ ਕਿਤਾਬ ਦਾ ਉਦਘਾਟਨ ਸਮੇਂ ਸ਼ਬਦ ਬੋਲੇ। ਉਹਨਾਂ ਨੇ ਕਿਹਾ ਕਿ ਮੈਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਅਤੇ ਰਾਜੀਵ ਗਾਂਧੀ ਦੀ ਮੁਲਾਕਾਤ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਮੈਨੂੰ ਰਾਜੀਵ ਗਾਂਧੀ ਨੇ ਕਿਹਾ ਸੀਗਾ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਮੈਂ ਮਿਲਣਾ ਚਾਹੁੰਦਾ, ਜਦੋਂ ਮੈਂ MP ਸੀਗਾ। ਤਾਂ ਉਸ ਪਿੱਛੋਂ ਵੀ ਮੈਂ ਉਹਨਾਂ ਨਾਲ ਕੰਟੈਕਟ ਕੀਤਾ, ਕਿਉਂਕਿ ਉਸ ਸਮੇਂ SSP Faridkot ਸਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਕਿ ਇਹਨਾਂ ਦੇ ਰਿਸ਼ਤੇਦਾਰ ਹਨ ਅਤੇ ਸੀਨੀਅਰ IPS ਅਧਿਕਾਰੀ ਸੀਗੇ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀਆਂ ਉਹਨਾਂ ਨਾਲ ਬਹੁਤ ਜ਼ਿਆਦਾ ਨਜ਼ਦੀਕੀਆਂ ਸਨ। ਇੱਥੋਂ ਤੱਕ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਾਥੀਆਂ ਨੂੰ ਜਿੰਨਾ ਵੀ ਲਾਇਸੈਂਸੀ ਅਸਲਾ ਦਿੱਤਾ ਤਾਂ ਉਹਨਾਂ ਨੇ ਹੀ ਉਹ ਦਿੱਤਾ ਸੀਗਾ। ਤਾਂ ਉਹ ਜਿਹੜੀ ਅਗਲੀ ਗੱਲ ਉਹ ਕਹਿੰਦੇ ਆ ਵੀ ਮੈਂ ਜਦੋਂ ਅਸੀਂ ਮੁਲਾਕਾਤ ਦੀ ਗੱਲ ਕਰ ਲਈ, ਤਾਂ ਜਦੋਂ ਅਸੀਂ ਜਹਾਜ਼ 'ਚੋਂ ਇੱਕ ਵਾਰ ਉੱਥੇ ਤੁਰਨ ਲੱਗੇ ਦਿੱਲੀ ਤੋਂ, ਤਾਂ ਸਾਡੇ ਕੋਲ ਮੈਸੇਜ ਆ ਗਿਆ ਪਿੱਛੇ ਤੋਂ ਪ੍ਰਾਈਮ ਮਿਨਿਸਟਰ ਦਾ ਵੀ ਨਹੀਂ, ਵੀ ਇਹ ਮੀਟਿੰਗ ਕੈਂਸਲ ਆ, ਵਾਪਸ ਆ ਜਾਓ। ਤਾਂ ਵਾਪਸ ਆ ਗਏ। ਦੂਜੀ ਵਾਰ ਫੇਰ ਕਹਿੰਦੇ ਵੀ ਸਾਡੀ ਮੁਲਾਕਾਤ ਏਅਰ ਫੋਰਸ ਦਾ ਜਿਹੜਾ ਹਵਾਈ ਅੱਡਾ ਅੰਬਾਲੇ, ਉੱਥੇ ਅਸੀਂ ਪ੍ਰੋਗਰਾਮ ਬਣਾ ਲਿਆ ਅਤੇ ਉੱਥੇ ਅਸੀਂ ਸਾਡਾ ਜਹਾਜ਼ ਪਹੁੰਚ ਵੀ ਗਿਆ, ਪਰ ਫਿਰ ਸਾਨੂੰ ਮੈਸੇਜ ਆਇਆ ਵੀ ਜਿਹੜਾ ਵੀ ਉੱਥੇ ਉਹਨਾਂ ਦੇ ਵੱਲੋਂ ਤਾਂ ਇਹ ਵੀ ਆ ਵੀ ਅਸੀਂ ਜਹਾਜ਼ ਸੀਗੇ, ਵੀ ਸੰਤ ਵੀ ਆ ਗਏ ਸੀਗੇ, ਅਤੇ ਜਦੋਂ ਉਹ ਇਹ ਕਹਿੰਦੇ ਆ ਵੀ ਸਾਨੂੰ ਜਹਾਜ਼ ਦੇ ਵਿੱਚ ਹੀ ਮੈਸੇਜ ਆ ਗਿਆ ਵੀ ਤੁਸੀਂ ਵੀ ਇਹ ਦਰਬਾਰਾ ਸਿੰਘ ਮੁੱਖ ਮੰਤਰੀ ਨੇ ਕਹਿੰਦੇ ਜਿਹੜਾ ਉਸ ਸਮੇਂ ਦਾ ਸੀਗਾ, ਉਹਨੇ ਕਹਿਤਾ ਵੀ ਰਾਜੀਵ ਗਾਂਧੀ ਦੀ ਜਾਨ ਨੂੰ ਖਤਰਾ ਹੈ। ਤਾਂ ਇਹ ਗੱਲਬਾਤ ਸਿਰੇ ਨਾ ਚੜ੍ਹੀ, ਵੀ ਜੇ ਹੋ ਜਾਂਦੀ ਤਾਂ ਗੱਲ ਹੋਰ ਹੋਣੀ ਸੀ। ਤਾਂ ਪੰਜਾਬ ਦਾ ਇਹ ਜੋ ਹੁਣ ਸਾਨੂੰ ਹਾਲਾਤ ਦਿਖ ਰਹੇ ਆ, ਇਹ ਦੇਖਣ ਨੂੰ ਨਹੀਂ ਮਿਲਣੇ ਸੀਗੇ। ਇਹ ਉਹਨਾਂ ਦਾ ਵਰਸ਼ਨ।
ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਹੜਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਕਾਫੀ ਲੰਮਾ ਸਮਾਂ ਗੁਜ਼ਾਰਿਆ ਉਹਨਾਂ ਨੇ, ਤੇ ਦਰਬਾਰ ਸਾਹਿਬ ਦੇ ਵਿੱਚੋਂ, ਦਰਬਾਰ ਸਾਹਿਬ 'ਤੇ ਜਦੋਂ ਫੌਜੀ ਕਾਰਵਾਈ ਹੋਈ ਆ ਤਾਂ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀਗੀ। ਉਹ ਕਹਿੰਦੇ ਵੀ 1982 ਤੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਦੇ ਵੀ ਦਰਬਾਰ ਸਾਹਿਬ ਚੋਂ ਬਾਹਰ ਨਹੀਂ ਗਏ। ਅਸਲ 'ਚ ਇਹ ਗੱਲ ਕਹਿੰਦੇ ਪਹਿਲਾਂ ਦੀ ਆ, ਪਰ ਕਿੰਨੀ ਕੁ ਸੱਚ ਆ, ਕਿੰਨੀ ਕੁ ਝੂਠ ਆ, ਇਹ ਤਾਂ ਇਹਦਾ ਤਸਦੀਕ ਕੋਈ ਨਹੀਂ ਕਰ ਸਕਦਾ, ਕਿਉਂਕਿ ਤਸਦੀਕ ਕਰਨ ਲਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਸ ਦੁਨੀਆ 'ਚ ਨਹੀਂ ਹਨ। ਤੇ Captain Amarinder Singh ਦੀ ਦੂਜੀ ਸ਼ਾਦੀ ਦੇਣ ਵਾਲਾ ਰਾਜੀਵ ਗਾਂਧੀ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ ਤੇ ਦਰਬਾਰਾ ਸਿੰਘ ਵੀ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹਨਾਂ ਨੇ ਇਹ ਗੱਲ ਕਹੀ ਆ। ਹਾਂ, ਇੱਕ ਗੱਲ ਜਿਹੜੀ ਉਹਨਾਂ ਦੀ ਇੱਕ ਗੱਲ ਦੇ ਵਿੱਚ ਵਜਨ ਆ ਵੀ ਉਹਨਾਂ ਨੇ ਇੱਕ ਵਾਰ ਟਾਈਮ ਲਿਆ ਸੀਗਾ ਸਰਦਾਰ ਮਾਨ ਦੇ ਰਾਹੀਂ ਸੰਤਾਂ ਨੂੰ ਮਿਲਣ ਦਾ ਪਿੰਡ ਰੋਡੇ। ਉਹਦੇ ਵਿੱਚ ਸੱਚਾਈ ਹੈ ਵੀ ਉਹ ਗਏ ਸੀਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਮਿਲਣ ਤੇ ਉੱਥੇ ਕਾਫੀ ਦੇਰ ਵੇਟ ਕੀਤੀ ਤੇ ਉਹਨਾਂ ਦੀ ਮੁਲਾਕਾਤ ਹੋਈ। ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਇਹਦੇ ਬਾਰੇ ਇੱਕ ਬਿਆਨ ਆਇਆ ਸੀਗਾ ਵੀ ਇਹਨਾਂ ਨੇ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੋਲ ਇੱਕ ਰਿਵਾਲਵਰ ਸੀਗਾ ਜਿਹਦੇ 'ਚ ਕਾਫੀ ਜ਼ਿਆਦਾ ਗੋਲੀਆਂ ਪੈਂਦੀਆਂ ਸੀਗੀਆਂ, ਉਹ ਵੀ Captain Amarinder Singh ਹੋਰਾਂ ਹੀ ਭੇਟ ਕੀਤਾ ਸੀਗਾ। ਇਹ ਉਹਨਾਂ ਦੀ ਸਟੇਟਮੈਂਟ ਲੱਗੀ ਸੀਗੀ। ਇਹਦੀ ਵਿਟਨੈਸ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਿੱਤੀ ਆ ਵੀ ਉਹ ਮੁਲਾਕਾਤ ਉੱਥੇ ਜ਼ਰੂਰ ਹੋਈ ਸੀਗੀ ਤੇ ਇਹਨਾਂ ਨੇ ਵੈਪਨ ਵੀ ਭੇਟ ਕੀਤਾ ਸੀਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ, ਔਰ ਉਹਨਾਂ ਦੇ ਬਿਆਨ ਅਖਬਾਰਾਂ ਦੇ ਵਿੱਚ ਵੀ ਲੱਗੇ ਆ। ਇਹ ਸੱਚਾਈ ਆ। ਤੇ ਦੂਜੀ ਗੱਲ, ਇੱਕ ਸੱਚਾਈ ਹੋਰ ਆ ਜਿਹਤੋਂ ਪਤਾ ਲੱਗੂਗਾ ਵੀ Captain Amarinder Singh ਦੀ ਇਸ ਗੱਲ ਦੇ ਵਿੱਚ ਕਿੰਨਾ ਕੁ ਵਜ਼ਨ ਆ, ਜਿਹੜੀ ਉਹਨਾਂ ਨੇ ਅੰਬਾਲੇ ਵਾਲੀ ਗੱਲ ਕਹੀ ਆ, ਕਿੰਨਾ ਕੁ ਝੂਠ ਆ। ਉਹ ਕਿਸੇ ਵੀ ਚੈਨਲ 'ਤੇ ਗੱਲ ਨਹੀਂ ਆਈ। ਤਾਂ ਮੈਂ ਦੱਸਣਾ ਚਾਹੁੰਦਾ ਸਮੁੱਚੇ ਸਿੱਖ ਪੰਥ ਨੂੰ, ਦੁਨੀਆ ਦੇ ਵਿੱਚ ਵਸਦੇ ਹੋਏ ਸਾਰੇ ਇਨਸਾਫ ਪਸੰਦ ਲੋਕਾਂ ਨੂੰ ਤੇ ਡਾਇਸਪੋਰਾ ਸਿੱਖਾਂ ਨੂੰ ਵੀ ਯਾਦ ਕਰੋ, ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਧਰਮ ਪ੍ਰਚਾਰ ਕਰਦੇ ਹੋਏ ਦਿੱਲੀ ਦੇ ਵਿੱਚ ਪਹੁੰਚੇ ਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਠਹਿਰੇ ਉਹ, ਉੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਉਹਨਾਂ ਦੇ ਜਿਹੜੇ ਹਥਿਆਰਬੰਦ ਸਾਥੀ ਜਿਹੜੇ ਅਕਸਰ ਉਹਨਾਂ ਨਾਲ ਰਹਿੰਦੇ ਸੀਗੇ, ਉਹ ਸਾਰੇ ਸੀਗੇ ਸਿੰਘ ਉਹਨਾਂ ਦੀ ਦਮਦਮੀ ਟਕਸਾਲ ਦੇ। ਤੇ ਉੱਥੇ ਉਹਨਾਂ ਨੇ ਦੀਵਾਨ ਵੀ ਸਜਾਏ। ਉਹਨਾਂ ਨੇ ਇੱਕ ਦੀਵਾਨ ਦੇ ਵਿੱਚ ਇਹ ਗੱਲ ਔਰ ਵੀਡੀਓ ਦੇ ਵਿੱਚ ਆ, ਜਿਹੜੀਆਂ ਰਿਕਾਰਡਡ ਵੀਡੀਓ ਆ, ਉਹਦੇ ਵਿੱਚੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਆ ਵੀ ਬੀਬੀ ਇੰਦਰਾ ਦਾ ਮੈਨੂੰ ਮੁਲਾਕਾਤ ਲਈ ਸੁਨੇਹਾ ਆਇਆ, ਬੀਬੀ ਇੰਦਰਾ ਦਾ ਮੈਨੂੰ ਮੁਲਾਕਾਤ ਲਈ ਸੁਨੇਹਾ ਆਇਆ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਤੁਸੀਂ ਮੈਨੂੰ ਮਿਲਣ ਆਓ। ਤਾਂ ਉਹਨਾਂ ਨੇ ਅੱਗੇ ਬੀਬੀ ਇੰਦਰਾ ਨੂੰ, ਔਰ ਉਹਨਾਂ ਨੇ ਬੀਬੀ ਇੰਦਰਾ ਨੇ ਇਹ ਵੀ ਕਿਹਾ ਵੀ ਇਕੱਲੇ ਆਇਓ ਵੀ ਇਸ ਮੁਲਾਕਾਤ ਦੇ ਵਿੱਚ। ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀਡੀਓ ਦੇ ਵਿੱਚ ਰਿਕਾਰਡਡ ਆ, ਉਸ ਸਮੇਂ ਸਾਰੇ ਸਰਚ ਕਰ ਸਕਦੇ ਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਭਰੇ ਦੀਵਾਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਬੀਬੀ ਇੰਦਰਾ, ਜੇ ਤੈਂ ਕੋਈ ਗੱਲ ਕਰਨੀ ਆ, ਮੈਂ ਸੰਗਤ ਦਾ ਕੁੱਕਰ ਆ, ਦਮਦਮੀ ਟਕਸਾਲ ਦਾ ਮੁਖੀ ਆ, ਤਾਂ ਸੰਗਤ ਦੇ ਸਾਹਮਣੇ ਗੱਲ ਹੋਊਗੀ, ਮੈਂ ਲੁਕ ਛਿਪ ਕੇ ਕੋਈ ਗੱਲ ਨਹੀਂ ਕਰਨੀ। ਜਿਹੜੀ ਵੀ ਗੱਲ ਹੋਊਗੀ ਸੰਗਤ ਦੇ ਸਾਹਮਣੇ ਹੋਊਗੀ। ਜੇਕਰ ਤੈਂ ਕੋਈ ਗੱਲਬਾਤ ਕਰਨੀ ਆ ਤਾਂ ਬੰਗਲਾ ਸਾਹਿਬ ਗੁਰਦੁਆਰੇ 'ਚ ਪਹੁੰਚ ਤੇ ਸੰਗਤ ਦੇ ਸਾਹਮਣੇ ਆਪਾਂ ਗੱਲਬਾਤ ਕਰਾਂਗੇ। ਤੇ ਇਸ ਗੱਲ ਦੀ ਤਸਦੀਕ ਬਹੁਤ ਉਸ ਸਮੇਂ ਜਿਹੜੇ ਹਾਜ਼ਰ ਆ ਸਾਰਿਆਂ ਨੂੰ ਪਤਾ ਹੈ, ਦਿੱਲੀ ਦੇ ਆਗੂਆਂ ਨੂੰ ਵੀ ਪਤਾ ਇਸ ਗੱਲ ਦਾ ਵੀ ਮੈਂ ਕਦੇ ਵੀ ਕਿਸੇ ਵੀ ਆਗੂ ਨੂੰ ਬੰਦ ਕਮਰੇ ਦੇ ਵਿੱਚ ਇਕੱਲਾ ਨਾ ਕਦੇ ਮਿਲ ਸਕਦਾ ਤੇ ਨਾ ਹੀ ਕਦੇ ਮਿਲੂੰਗਾ। ਜਿਹੜੀ ਵੀ ਗੱਲ ਹੋਊਗੀ ਉਹ ਸੰਗਤ ਦੇ ਸਾਹਮਣੇ ਹੋਊਗੀ। ਤੇ ਜਿਹੜੇ ਸ਼ਖਸ ਨੇ ਇਹ ਗੱਲ ਕਹੀ ਆ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਸਮੁੱਚੀ ਸਿੱਖ ਸੰਗਤ ਦੇ ਸਾਹਮਣੇ ਵੀ ਬੀਬੀ ਇੰਦਰਾ ਦਾ ਮੇਰੇ ਕੋਲ ਮੈਸੇਜ ਆਇਆ ਗੱਲਬਾਤ ਕਰਨ ਦੇ ਲਈ ਤੇ ਉਹਨਾਂ ਨੇ ਮੈਨੂੰ ਬੁਲਾਇਆ, ਪਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਆ, ਤਾਂ ਜੇਕਰ Captain Amarinder Singh ਦੀ ਗੱਲ ਦੇ ਵਿੱਚ ਦਮ ਹੁੰਦਾ ਤਾਂ ਉਹਨਾਂ ਨੇ ਇਹ ਗੱਲ ਵੀ ਦੱਸ ਦੇਣੀ ਸੀਗੀ। ਜੇ Captain Amarinder Singh ਦੀ ਇਸ ਜਿਹੜਾ ਉਹਨਾਂ ਨੇ ਹੁਣ ਦਾਅਵਾ ਕੀਤਾ ਇੰਨੇ ਸਾਲਾਂ ਬਾਅਦ, 41 ਸਾਲਾਂ ਤੋਂ ਬਾਅਦ ਜਿਹੜਾ ਇਹ ਦਾਅਵਾ ਕੀਤਾ ਉਹਨਾਂ ਨੇ, ਇੰਨੀ ਦੇਰ ਚੁੱਪ ਰਹੇ, ਤਾਂ ਉਹਦੀ ਸੱਚਾਈ ਵੀ ਸਾਹਮਣੇ ਜ਼ਰੂਰ ਆਣੀ ਸੀ, ਕਿਉਂਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਉਹਨਾਂ ਦਾ ਜੀਵਨ ਖੁੱਲ੍ਹੀ ਕਿਤਾਬ ਸੀ। ਉਹਨਾਂ ਨੇ ਕਦੇ ਵੀ ਕੋਈ ਵੀ ਗੱਲ ਨਹੀਂ ਲੁਕੋਈ। ਹਾਂ, ਅਕਾਲੀ ਦਲ ਵਾਲਿਆਂ ਨੇ ਬਹੁਤ ਸਾਰੀਆਂ ਮੀਟਿੰਗਾਂ ਕੀਤੀਆਂ ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ, ਜਿਹੜੀਆਂ ਕਿ 20-21 ਦੇ ਲਗਭਗ ਗੁਪਤ ਮੀਟਿੰਗਾਂ ਹੈ, ਜਿਹੜੀਆਂ ਕਿ ਸਾਰੀ ਦੁਨੀਆ ਨੂੰ ਪਤਾ ਹੈ। ਬਾਅਦ 'ਚ ਪਤਾ ਲੱਗ ਗਿਆ, ਅਖਬਾਰਾਂ 'ਚ ਵਿੱਚ ਵੀ ਚਰਚਾ ਆਇਆ, ਕਈ ਲੇਖਕਾਂ ਨੇ ਐਡੀਟੋਰੀਅਲ ਵੀ ਛਾਪੇ। ਤੇ ਡੀਜੀਪੀ ਸ਼ਸ਼ੀਕਾਂਤ ਆਪਣੇ ਇੱਕ ਵੀਡੀਓ ਰਿਕਾਰਡਿੰਗ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਉਹ ਆਖਰੀ ਮੀਟਿੰਗ ਦੇ ਦਰਬਾਰ ਸਾਹਿਬ ਤੇ ਹਮਲਾ ਦੀ ਗੱਲ ਹੋਈ ਸੀ, ਉਸ ਮੀਟਿੰਗ ਦੇ ਵਿੱਚ ਮੈਂ ਵੀ ਹਾਜ਼ਰ ਸੀਗਾ, ਕਿਉਂਕਿ ਮੈਂ ਪੀਐਮਓ ਆਫਿਸ 'ਚ ਲੱਗਿਆ ਸੀਗਾ। ਤੇ ਇਹ ਪ੍ਰਕਾਸ਼ ਸਿੰਘ ਬਾਦਲ ਵੀ ਸੀਗਾ। ਭਾਵ ਅਕਾਲੀ ਦਲ ਨੂੰ ਪਤਾ ਸੀਗਾ ਵੀ ਦਰਬਾਰ ਸਾਹਿਬ ਤੇ ਹਮਲਾ ਹੋਣ ਜਾ ਰਿਹਾ ਹੈ, ਇਸੇ ਕਰਕੇ ਉਹ ਉੱਥੇ ਦਾਖਲ ਨਹੀਂ ਹੋਏ ਸੀਗੇ। ਪਰ ਜਿੱਥੇ ਤੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਸਵਾਲ ਆ, ਇਹ ਉਹਨਾਂ ਦੀ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਇਕੱਠ ਦੇ ਵਿੱਚ ਸ਼ਰੇਆਮ ਇਹ ਗੱਲ ਅਨਾਉਂਸ ਕਰ ਚੁੱਕੇ ਆ ਵੀ ਬੀਬੀ ਇੰਦਰਾ ਮੈਨੂੰ ਮੁਲਾਕਾਤ ਕਰਨ ਲਈ ਬੁਲਾਇਆ ਸੀਗਾ ਵੀ ਇਕੱਲੇ ਆਇਓ, ਪਰ ਮੈਂ ਜਵਾਬ ਦਿੱਤਾ, ਮੈਂ ਕਿਹਾ ਬੀਬੀ ਇੰਦਰਾ ਵੀ ਜੇ ਤਾਂ ਗੱਲ ਕਰਨੀ ਆ ਮੈਂ ਸੰਗਤ ਦਾ ਕੁੱਕਰ ਆ ਤਾਂ ਸੰਗਤ ਦੇ ਵਿੱਚ ਗੱਲ ਹੋਊਗੀ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਸਭ ਦੇ ਸਾਹਮਣੇ ਗੱਲ ਕਰਾਂਗੇ। ਇਹ ਗੱਲ ਜੱਗ ਜ਼ਾਹਿਰ ਆ। ਇਸ ਤੋਂ ਬਾਅਦ ਕੋਈ ਗੱਲ ਜੇ ਹੋਈ ਹੁੰਦੀ ਤਾਂ ਸੰਤ ਜ਼ਰੂਰ ਕਹਿੰਦੇ। ਸੋ ਇਸ ਗੱਲ ਤੇ ਬਿਲਕੁਲ ਸਾਰੀ ਸੰਗਤ ਨੂੰ ਕਲੀਅਰ ਹੋਣਾ ਚਾਹੀਦਾ ਵੀ Captain Amarinder Singh ਕਿਸ ਵਜ੍ਹਾ ਨਾਲ ਕਹਿ ਰਹੇ ਆ, ਕਿਉਂ ਕਹਿ ਰਹੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਈਡੀ ਦੇ ਚੱਕਰਾਂ ਦੀ ਵੀ ਗੱਲ ਚੱਲ ਰਹੀ ਆ ਵੀ ਈਡੀ ਦੇ ਬਾਰੇ ਕੋਈ ਕੇਸ ਕੁਛ ਦਰਜ ਹੋਣ ਦੀ ਵੀ ਗੱਲ ਚੱਲ ਰਹੀ ਆ ਵੀ ਕਿਹਨੂੰ ਖੁਸ਼ ਕਰਨ ਦੇ ਲਈ ਉਹ ਗੱਲ ਕਰ ਰਹੇ ਆ, ਕਿਹਨੂੰ ਨਹੀਂ। ਇਹ ਤਾਂ ਸਾਰੇ ਸਮਝ ਸਕਦੇ ਆ ਕਿਉਂਕਿ ਇਸ ਸਮੇਂ ਉਹ ਬੀਜੇਪੀ ਦੇ ਵਿੱਚ ਸ਼ਾਮਲ ਆ। ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਗੱਲ ਕਹੀ ਆ ਵੀ ਆਰਐਸਐਸ ਨੇ ਬੜੇ ਸਿੱਖ ਬਚਾਏ ਆ, ਪਰ Captain Amarinder Singh ਦਾ 2017 ਦੇ ਵਿੱਚ ਪਾਇਓਨੀਰ ਅਖਬਾਰ ਦੇ ਵਿੱਚ ਇੱਕ ਬਿਆਨ ਆ ਵੀ ਜਿਹੜੇ 17 FIR RSS ਦੇ ਵਰਕਰਾਂ ਤੇ ਬੀਜੇਪੀ ਦੇ ਵਰਕਰਾਂ ਤੇ ਜਿਹੜੀਆਂ ਕੱਟੀਆਂ ਗਈਆਂ ਸੀਗੀਆਂ, ਜਿਨ੍ਹਾਂ 'ਚ ਅਟਲ ਬਿਹਾਰੀ ਵਾਜਪਾਈ ਦਾ ਵੀ ਆਫਿਸ ਸੈਕਟਰੀ ਰਾਮ ਕੁਮਾਰ ਵੀ ਸੀਗਾ ਤੇ 49 ਬੰਦਿਆਂ ਤੇ FIR ਦਰਜ ਸੀ। ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੁਬਾਰਾ ਆਉਂਦੀ ਆ ਤਾਂ ਉਹਨੂੰ ਵਾਪਸ ਲੈ ਲੈਂਦੇ ਆ। ਸੋ ਇਹ ਜਿਹੜੀ ਇਹ ਗੱਲ Captain Amarinder Singh ਦੀ ਕਹੀ ਵੀ ਆ, ਪਰ ਉਹ ਇਸ ਗੱਲ ਦਾ ਵੀ ਹੁਣ ਖੰਡਨ ਨਹੀਂ ਕਰ ਰਹੇ ਜਿਹੜਾ ਮੋਦੀ ਗੱਲ ਕਰ ਰਿਹਾ। ਤੇ ਇੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਇਹੋ ਜਿਹਾ ਕੰਟਰੋਵਰਸੀ ਬਣਾਉਣੀ, ਜਿਹੜੀ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਜਦੋਂ ਇੱਕ ਮੀਟਿੰਗ ਦੀ ਗੱਲ ਹੋਈ ਆ, ਉਹਨਾਂ ਨੇ ਜਦੇ ਹੀ ਉਹਦੀ ਤਸਦੀਕ ਸੰਗਤ ਕੋਲ ਕਰਤੀ ਸੀਗੀ, ਕਿਉਂਕਿ ਉਹ ਖੁੱਲ੍ਹੀ ਕਿਤਾਬ ਸੀਗੀ। ਸੋ ਮੈਂ ਆਸ ਕਰਦਾ ਵੀ ਸਾਰੀ ਸੰਗਤ ਇਸ ਬਾਰੇ ਸਮਝ ਚੁੱਕੀ ਹੋਊਗੀ ਵੀ ਇਹ ਗੱਲ 'ਚ ਕਿੰਨੀ ਕੁ ਸੱਚਾਈ ਆ। ਹਾਂ, ਰੋਡੇ ਪਿੰਡ ਵਾਲੀ ਗੱਲ 'ਚ ਸੱਚਾਈ ਆ, ਕਿਉਂਕਿ ਰੋਡੇ ਪਿੰਡ 'ਚ ਗਏ ਸੀਗੇ ਤੇ ਇਹਨਾਂ ਨੇ ਵੈਪਨ ਵੀ ਦਿੱਤਾ ਸੀਗਾ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਇਸ ਗੱਲ ਨੂੰ ਤਸਦੀਕ ਕਰ ਚੁੱਕੇ ਆ। ਬਾਕੀ ਉਹ ਇਸ ਗੱਲ ਦੇ ਵਿੱਚ ਕੋਈ ਵੀ ਦਮ ਨਹੀਂ ਲੱਗਦਾ। ਸੋ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸੱਚ ਦੀ ਗੱਲ ਸੁਣਨ ਦੇ ਲਈ, ਸੱਚ ਦੀ ਆਵਾਜ਼ ਫੈਲਾਉਣ ਦੇ ਲਈ, ਸੱਚ ਤੇ ਪਹਿਰਾ ਦੇਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ, ਸਭਾ ਖੈਰ।